ਦਵਾਈ ਨਾਲੋਂ ਵੱਧ ਡਾਕਟਰ ਕਹਿੰਦੇ ਨੇ ਪਰਹੇਜ਼ ਕੰਮ ਕਰਦਾ। ਜੇ ਕੋਈ ਪੇਸ਼ੈਂਟ ਪਰਹੇਜ਼ ਨਾ ਰੱਖੇ, ਇੱਕ ਵੀ ਡਾਕਟਰ ਮੈਨੂੰ ਵਿਖਾ ਦਿਓ ਜਿਹੜਾ ਸ਼ੂਗਰ ਦੀ ਦਵਾਈ ਦੇ ਕੇ ਤੁਹਾਨੂੰ ਕਹੇ ਜਿੰਨੀਆਂ ਮਰਜ਼ੀ ਗੁਲਾਬ ਜਾਮਣਾ ਖਾਓ। ਨਹੀਂ, ਉਹ ਪਰਹੇਜ਼ ਦਿੰਦਾ ਨਾਲ। ਜਦੋਂ ਕੋਈ ਪਰਹੇਜ਼ ਰੱਖਦਾ, ਫਿਰ ਥੋੜੀ ਦਵਾਈ ਨਾਲ ਵੀ ਉਹਨੂੰ ਆਰਾਮ ਆ ਜਾਂਦਾ। ਇਦਾਂ ਪਾਤਸ਼ਾਹ ਨੇ ਸਾਨੂੰ ਰਹਿਤ ਦਿੱਤੀ ਹੈ, ਮਰਿਆਦਾ ਦਿੱਤੀ ਹੈ ਔਰ ਸਾਧ ਸੰਗਤ ਜਪਣ ਵਾਸਤੇ ਨਾਮ ਦਿੱਤਾ ਹੈ। ਪਹਿਲੀ ਗੱਲ ਕਹੀ, ਗੁਰ ਕਾ ਸ਼ਬਦ ਕਾਟੈ ਕੋਟ ਕਰਮ। ਜਿਹੜਾ ਵਾਹਿਗੁਰੂ ਗੁਰਮੰਤਰ ਪੰਜ ਪਿਆਰੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਤਾਬਿਆਂ ਦ੍ਰਿੜ ਕਰਾਉਂਦੇ ਨੇ, ਉਹ ਪਿਛਲੇ ਕੀਤੇ ਹੋਏ ਕਰਮਾਂ ਨੂੰ ਕੱਟਦੇ ਨੇ। ਗੁਰ ਕਾ ਸ਼ਬਦ ਕੱਟੈ ਕੋਟ ਕਰਮ। ਇੱਕ ਬਚਨ ਬਾਣੀ ਵਿੱਚ ਆਏਗਾ, ਗੁਰ ਕਾ ਬਚਨ, ਉਹ ਸ਼ਬਦ ਨਹੀਂ ਹੈ। ਸ਼ਬਦ ਵਾਹਿਗੁਰੂ ਗੁਰਮੰਤਰ ਹੈ। ਗੁਰ ਕਾ ਬਚਨ ਸ਼ਬਦ ਨਹੀਂ ਹੈ। ਗੁਰ ਕਾ ਬਚਨ ਵਸੈ ਜੀ ਨਾਲੇ, ਜਲ ਨਹੀਂ ਡੂਬੈ ਤਸਕਰ ਨਹੀਂ ਲੇਵੈ, ਪਹ ਨ ਸਕੈ ਜਾਲੇ। ਗੁਰੂ ਦਾ ਬਚਨ ਇਜ਼ ਮਰਿਆਦਾ, ਗੁਰੂ ਦਾ ਬਚਨ ਡਿਸਪਲਿਨ, ਗੁਰੂ ਦਾ ਬਚਨ ਜੋ ਗੁਰੂ ਨੇ ਹੁਕਮ ਕੀਤਾ ਹੈ, ਭਾਈ ਆ ਮਰਿਆਦਾ ਵਿੱਚ ਰਹਿਣਾ। ਜਦੋਂ ਸਿੱਖ ਉਸ ਮਰਿਆਦਾ ਵਿੱਚ ਤੁਰਦਾ, ਜਿਹੜੀ ਨਦੀ ਦਾ ਪਾਣੀ ਮਰਿਆਦਾ ਵਿੱਚ ਤੁਰਦਾ ਰਵੇ, ਇੱਕ ਦਿਨ ਦਰਿਆ ਤੱਕ ਪਹੁੰਚ ਜਾਂਦਾ ਹੈ। ਜਿਸ ਨਦੀ ਦੇ ਕੰਢੇ ਟੁੱਟ ਜਾਣ, ਉਹਦਾ ਪਾਣੀ ਦਰਿਆਵਾਂ ਤੱਕ ਨਹੀਂ ਪਹੁੰਚਦਾ। ਦਰਿਆ ਦਾ ਪਾਣੀ ਮਰਿਆਦਾ ਵਿੱਚ ਚੱਲਦਾ ਤੇ ਸਾਗਰ ਤੱਕ ਚਲਿਆ ਜਾਂਦਾ। ਐਦਾਂ ਸਾਧ ਸੰਗਤ, ਗੁਰੂ ਸਮੁੰਦ ਨਦੀ ਸਭ ਸਿੱਖੀ, ਸਿੱਖ ਨਦੀ ਦੀ ਨਿਆਈ ਹੈ, ਦੋਵਾਂ ਕੰਢਿਆਂ ਦੀ ਮਰਿਆਦਾ ਵਿੱਚ ਤੁਰਦਾ ਜਾਵੇ, ਇੱਕ ਦਿਨ ਸਮੁੰਦਰ ਦਾ ਰੂਪ ਹੋ ਜਾਂਦਾ ਹੈ। ਔਰ ਸਾਧ ਸੰਗਤ, ਜੇ ਮਰਿਆਦਾ ਟੁੱਟ ਕੇ ਪਾਣੀ ਬਾਹਰ ਆ ਜਾਏ, ਨਦੀ ਤੋਂ ਬਾਹਰ ਆਇਆ ਪਾਣੀ ਸੁੱਕ ਵੀ ਜਾਂਦਾ ਹੈ, ਸੜ ਵੀ ਜਾਂਦਾ ਹੈ, ਗੰਦਾ ਵੀ ਹੋ ਜਾਂਦਾ ਹੈ, ਉਹਦੇ 'ਚ ਕਿਰਮ ਪੈ ਜਾਂਦੇ ਨੇ। ਮਾਫ ਕਰਿਓ, ਦਰਿਆਵਾਂ ਦਾ ਪਾਣੀ ਕਦੇ ਮੈਲਾ ਨਹੀਂ ਹੁੰਦਾ, ਸਾਗਰ ਦਾ ਪਾਣੀ ਕਦੇ ਮੈਲਾ ਨਹੀਂ ਹੋਏਗਾ। ਨਦੀਆਂ ਸੁੱਕ ਜਾਂਦੀਆਂ ਨੇ, ਪਰ ਸਾਗਰ ਦਾ ਪਾਣੀ ਕਦੇ ਸੁੱਕਦਾ ਨਹੀਂ। ਇਸੇ ਲਈ ਗੁਰਸਿੱਖੀ ਜਿਹੜੀ ਹੈ ਉਹ ਨਦੀ ਦੀ ਨਿਆਈ, ਔਰ ਸਾਧ ਸੰਗਤ ਨਦੀ ਮਰਿਆਦਾ ਵਿੱਚ ਚੱਲਦੀ ਹੈ। ਜਦੋਂ ਸਿੱਖ ਗੁਰੂ ਦੀ ਦੱਸੀ ਭਾਣੇ ਮਰਿਆਦਾ ਵਿੱਚ ਤੁਰਦਾ, ਫਿਰ ਉਹਦੀ ਸੁਰਤ ਗੁਰੂ ਰੂਪ ਸਮੁੰਦਰ ਸਾਗਰ ਵਿੱਚ, ਦਰਿਆ ਵਿੱਚ ਮਿਲ ਜਾਂਦੀ ਹੈ। ਔਰ ਸਾਧ ਸੰਗਤ, ਜਿਹੜੀਆਂ ਬਖਸ਼ਿਸ਼ਾਂ ਸਾਗਰ ਸਮੁੰਦਰ ਦਰਿਆ ਵਿੱਚ ਹੈ, ਉਹ ਨਦੀ ਵਿੱਚ ਆ ਜਾਂਦੀਆਂ ਨੇ। ਇਹਨੂੰ ਬਾਣੀ ਚੋਂ ਸਮਝਿਓ। ਜਦੋਂ ਸਿੱਖ ਭਾਣੇ ਤੇ ਰਜਾ ਵਿੱਚ ਚੱਲਿਆ, ਗੁਰਸਿੱਖੀ ਭਾਣਾ ਮੰਨਿਆ, ਗੁਰ ਪੂਰਾ ਭਾਰ ਲੰਘਾਏ, ਫਿਰ ਉਹ ਗੁਰਸਿੱਖ ਵਿੱਚ ਕੀ ਆਇਆ? ਗੁਰਸਿੱਖਾਂ ਅੰਦਰ ਸਤਿਗੁਰ ਵਰਤੈ, ਚੁਣ ਕੱਢੈ ਲੱਧੋ ਵਾਰੇ। ਉਹ ਗੁਰਸਿੱਖ ਵਿੱਚ ਸਤਿਗੁਰੂ ਵਰਤਣਾ ਸ਼ੁਰੂ ਹੋ ਗਿਆ। ਸਾਧ ਸੰਗਤ, ਜਿੰਨੀ ਪਾਵਰ ਸਤਿਗੁਰੂ ਵਿੱਚ ਹੈ, ਉਹ ਸਿੱਖ ਵਿੱਚ ਕਨਵਰਟ ਹੋਣ ਲੱਗ ਪਈ। ਇੱਕ ਛੋਟੀ ਜਿਹੀ ਉਦਾਹਰਨ ਮੈਂ ਦੇਣੀ ਹੈ।
ਲਾਹੌਰ ਤੋਂ ਚੱਲ ਕੇ ਇੱਕ ਰੋਗੀ ਬੰਦਾ ਸ਼੍ਰੀ ਦਰਬਾਰ ਸਾਹਿਬ ਆਉਂਦਾ ਹੈ, ਉਹਨੂੰ ਭੇਜਣ ਵਾਲਾ ਪਤਾ ਕੌਣ ਹੈ? ਸਾਈਂ ਮੀਆਂ ਮੀਰ ਸਾਹਿਬ। ਜਦੋਂ ਦਵਾਈਆਂ ਕੰਮ ਨਾ ਕਰਨ ਫਿਰ ਲੋਕ ਦੁਆਵਾਂ ਕਰਾਉਂਦੇ ਨੇ, ਅਰਦਾਸਾਂ ਕਰਾਉਂਦੇ ਨੇ। ਜਦੋਂ ਵਜ਼ੀਰ ਖਾਨ ਦੇ ਰੋਗ ਉੱਤੇ ਦਵਾਈ ਨੇ ਕੰਮ ਨਾ ਕੀਤਾ, ਉਹ ਦੁਆ ਕਰਾਉਣ ਵਾਸਤੇ ਸਾਈਂ ਮੀਆਂ ਮੀਰ ਸਾਹਿਬ ਕੋਲ ਜਾਂਦਾ ਹੈ। ਸਾਈਂ ਮੀਆਂ ਮੀਰ ਨੂੰ ਕਹਿੰਦਾ, ਵੈਦਾਂ ਨੇ ਜਵਾਬ ਦੇ ਦਿੱਤਾ, ਮੇਰੇ ਰੋਗ ਦਾ ਇਲਾਜ ਕਰੋ, ਮੇਰੇ ਲਈ ਕੋਈ ਦੁਆ ਕਰੋ। ਤੇ ਸਾਈਂ ਮੀਆਂ ਮੀਰ ਸਾਹਿਬ ਬੋਲੇ, ਕਹਿੰਦੇ ਧਰਤੀ ਤੇ ਰੱਬ ਆਇਆ ਹੋਇਆ ਹੈ, ਜਾ ਉਹਦੇ ਚਰਨਾਂ ਵਿੱਚ ਚਲਾ ਜਾ, ਤੇਰੇ ਸਾਰੇ ਰੋਗ ਹਟ ਜਾਣ। ਕੌਣ ਹੈ? ਧੰਨ ਗੁਰੂ ਅਰਜਨ ਦੇਵ ਮਹਾਰਾਜ। ਤਤ ਵਿਚਾਰ ਜਹ ਮਥੁਰਾ ਜਗ ਤਾਰਨ ਕੋ ਅਵਤਾਰ ਬਣਾਇਓ, ਜਪਿਓ ਜਿਨ ਅਰਜਨ ਦੇਵ ਗੁਰੂ ਫਿਰ ਸੰਕਟ ਜੋਨ ਗਰਭ ਨਾ ਆਇਓ। ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਦੇ ਚਰਨਾਂ ਵਿੱਚ ਜਾ, ਉਹ ਸ੍ਰੀ ਅੰਮ੍ਰਿਤਸਰ ਸਾਹਿਬ ਨੇ। ਚੱਲ ਪਿਆ। ਰਸਤੇ ਵਿੱਚ ਬਹਿ ਬਹਿ ਕੇ ਆਰਾਮ ਕਰਕੇ, ਕਿਉਂਕਿ ਪੇਟ ਦਾ ਰੋਗ ਹੈ, ਪਹੁੰਚ ਗਿਆ। ਜਿੱਥੇ ਦੁੱਖ ਭੰਜਨੀ ਵੇਰ ਦੇ ਕੋਲ ਅੱਜ ਇੱਕ ਥੜਾ ਬਣਿਆ ਹੋਇਆ ਹੈ। ਜਦੋਂ ਤੁਸੀਂ ਦਰਬਾਰ ਸਾਹਿਬ ਜਾਓ ਤੇ ਦਰਸ਼ਨ ਕਰਿਓ, ਉਹ ਥੜੇ ਦਾ ਨਾਮ ਹੈ ਅੱਠ ਸੱਠ ਤੀਰਥ, ਬਿਲਕੁਲ ਦੁੱਖ ਭੰਜਨੀ ਵੇਰ ਦੇ ਨਾਲ ਖੱਬੇ ਪਾਸੇ। ਉੱਥੇ ਇਤਿਹਾਸ ਲਿਖਿਆ ਵੀ ਹੋਇਆ, ਜਾ ਕੇ ਪੜ੍ਹਿਓ ਵੀ ਜ਼ਰੂਰ। ਦੁੱਖ ਭੰਜਨੀ ਵੇਰ ਦੇ ਨਾਲ ਥੜਾ ਬਣਿਆ, ਉਸ ਥੜੇ ਉੱਤੇ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਵਿਰਾਜਮਾਨ ਨੇ। ਸ੍ਰੀ ਹਰਮੰਦਰ ਸਾਹਿਬ ਬਣਨ ਦੀ ਸੇਵਾ ਚੱਲ ਰਹੀ ਹੈ। ਵਜ਼ੀਰ ਖਾਂ ਪਹੁੰਚਦਾ, ਨਮਸਕਾਰ ਕੀਤੀ, ਮਹਾਰਾਜ ਮੈਨੂੰ ਸਾਈਂ ਮੀਆਂ ਮੀਰ ਜੀ ਨੇ ਘੱਲਿਆ। ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਖਾਸ ਧਿਆਨ ਉਹਦੇ ਵੱਲ ਹੋ ਗਿਆ। ਪਤਾ ਕਿਉਂ? ਕਿਸੇ ਬੰਦਗੀ ਵਾਲੇ ਨੇ ਘੱਲਿਆ। ਤੁਸੀਂ ਵੇਖੋਗੇ ਕੋਈ ਆਫੀਸਰ ਸਿਫਾਰਿਸ਼ ਦੇ ਕੇ ਦੂਜੇ ਅਫਸਰ ਕੋਲ ਬੰਦਾ ਭੇਜਦਾ, ਉਹ ਜਾਣਦਾ ਨਹੀਂ ਹੈ ਉਹਨੂੰ, ਪਰ ਜਿਹਦਾ ਨਾਮ ਲਿਆ ਉਹਦੇ ਕਰਕੇ ਉਹ ਤੁਹਾਨੂੰ ਖਾਸ ਟ੍ਰੀਟਮੈਂਟ ਦਿੰਦਾ, ਤੁਹਾਨੂੰ ਤਰੀਕੇ ਨਾਲ ਸਮਝਦਾ, ਸੁਣਦਾ ਹੈ। ਕਿਉਂ? ਭੇਜਣ ਵਾਲਾ ਵੀ ਕੋਈ ਅਫਸਰ ਹੈ। ਸਾਈਂ ਮੀਆਂ ਮੀਰ ਬੰਦਗੀ ਵਾਲੀ ਰੂਹ ਹੈ। ਜਦੋਂ ਨਾਮ ਲਿਆ, ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਦਾ ਧਿਆਨ ਉਹਦੇ ਵੱਲ ਗਿਆ। ਹਜ਼ੂਰ ਫਿਰ ਪਿਆਰ ਨਾਲ ਬੋਲੇ, ਕਹਿੰਦੇ ਦੱਸੋ ਜੀ। ਕਹਿੰਦੇ ਜੀ ਮੈਨੂੰ ਪੇਟ ਦਾ ਰੋਗ ਹੈ, ਜਲੋਦਰ ਦਾ ਰੋਗ ਹੈ, ਮਹਾਰਾਜ ਮੈਨੂੰ ਠੀਕ ਕਰੋ। ਧੰਨ ਗੁਰੂ ਅਰਜਨ ਦੇਵ ਮਹਾਰਾਜ ਉਹ ਰੋਗੀ ਵੱਲ, ਵਜ਼ੀਰ ਖਾਨ ਵੱਲ ਵੇਖ ਕੇ ਪਤਾ ਕੀ ਕਹਿੰਦੇ ਨੇ? ਕਹਿੰਦੇ ਉਹ ਇੱਕ ਬਜ਼ੁਰਗ ਤੁਰਿਆ ਆਉਂਦਾ, ਉਸ ਬਾਬੇ ਨੂੰ ਜਾ ਕੇ ਕਹਿ ਮੈਨੂੰ ਠੀਕ ਕਰ। ਉਹ ਇੱਕ ਬਜ਼ੁਰਗ ਤੁਰਿਆ ਆਉਂਦਾ, ਉਹਨੂੰ ਜਾ ਕੇ ਕਹੋ ਮੈਨੂੰ ਠੀਕ ਕਰੋ। ਵਜ਼ੀਰ ਖਾਨ ਦੇ ਮਨ ਵਿੱਚ ਸ਼ਾਇਦ ਬਜ਼ੁਰਗ ਬੰਦਾ ਵੈਦ ਰੱਖਿਆ ਹੋਣਾ, ਕੋਈ ਦਵਾਈ ਦਾਰੂ ਦਿੰਦਾ। ਚਿੱਟਾ ਸ਼ਮਸ਼ ਦਾੜਾ, ਅੱਖਾਂ ਦੇ ਵਾਲ ਵੀ ਚਿੱਟੇ ਨੇ, ਸੌ ਸਾਲ ਤੋਂ ਉਮਰ ਟੱਪ ਗਈ ਹੈ। ਇਹ ਕੌਣ ਹੈ? ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ, ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਦੇ ਉਹ ਪਿਆਰੇ ਸਿੱਖ, ਜਿਨ੍ਹਾਂ ਨੂੰ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਬਖਸ਼ਿਸ਼ ਕੀਤੀ, ਬੁੱਢਿਆ ਤੇਰੇ ਤੋਂ ਕਦੇ ਓਹਲੇ ਨਾ ਹੋਸੀ, ਜਿੱਥੇ ਤੇਰਾ ਵਾਸਾ ਉੱਥੇ ਗੁਰੂ ਨਾਨਕ ਦਾ ਵਾਸਾ। ਗੁਰੂ ਅਰਜਨ ਦੇਵ ਮਹਾਰਾਜ ਨੇ ਕਿਹਾ ਉਹਦੇ ਕੋਲ ਜਾਓ। ਉਹ ਤੁਰ ਕੇ ਚਲਾ ਗਿਆ।
ਜਿੱਥੇ ਇੱਕ ਧੰਨ ਬਾਬਾ ਬੁੱਢਾ ਸਾਹਿਬ ਜੀ ਦੀ ਵੇਰ ਹੈ ਨਾ, ਉੱਥੇ ਕੋਈ ਭੇਂਟ ਹੋਈ, ਹੱਥ ਜੋੜ ਕੇ ਖਲੋ ਗਿਆ, ਜੀ ਮੈਨੂੰ ਗੁਰੂ ਅਰਜਨ ਦੇਵ ਮਹਾਰਾਜ ਨੇ ਘੱਲਿਆ, ਮੈਨੂੰ ਰੋਗ ਲੱਗਾ, ਪੇਟ ਦਾ ਰੋਗ ਹੈ, ਜਲੋਦਰ ਦਾ ਰੋਗ ਹੈ, ਠੀਕ ਕਰ ਦਿਓ। ਬਾਬੇ ਬੁੱਢੇ ਨੇ ਕਿਹਾ ਗੁਰੂ ਅਰਜਨ ਦੇਵ ਮਹਾਰਾਜ ਕੋਲ ਜਾ। ਗੁਰਮਤ ਦੀ ਬੜੀ ਅਨੋਖੀ ਖੇਡ ਹੈ, ਇਹਨੂੰ ਸਾਧ ਸੰਗਤ ਧਿਆਨ ਨਾਲ ਸਮਝਿਓ। ਇਹ ਬਹੁਤ ਗਹਿਰਾ ਕਨਸੈਪਟ ਹੈ ਜਿਹਨੂੰ ਸਿੱਖ ਕੌਮ ਨੂੰ ਬਹੁਤ ਬਰੀਕੀ ਨਾਲ ਸਮਝਣ ਦੀ ਲੋੜ ਹੈ। ਗੁਰੂ ਨੇ ਕਹਿਣਾ ਗੁਰਸਿੱਖ ਕੋਲ ਜਾ, ਗੁਰਸਿੱਖ ਨੇ ਕਹਿਣਾ ਮੇਰੇ ਕੋਲ ਕੁਝ ਨਹੀਂ, ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ। ਇਹ ਬਹੁਤ ਗਹਿਰਾ ਕਨਸੈਪਟ ਹੈ। ਗੁਰੂ ਸਿੱਖ ਵਿੱਚ ਵਰਤਦਾ, ਸਿੱਖ ਮੋਹਰਿਓਂ ਕਹਿੰਦਾ ਮੇਰੇ ਕੋਲ ਕੁਝ ਵੀ ਨਹੀਂ। ਜਿੱਦਣ ਕਹਿਣ ਲੱਗ ਪਿਆ ਨਾ ਮੇਰੇ ਕੋਲ ਹੈ ਸਭ ਕੁਝ, ਉਦਣ ਗੁਰੂ ਤੋਂ ਬੇਮੁਖ ਹੋ ਜਾਣਾ। ਗੁਰੂ ਨੇ ਸਭ ਕੁਝ ਦਿੱਤਾ, ਪਰ ਸਿੱਖ ਨੇ ਇਹ ਨਹੀਂ ਕਹਿਣਾ ਮੇਰੇ ਕੋਲ ਹੈ। ਜੇ ਉਹ ਕਵੇ ਕਿ ਮੇਰੇ ਕੋਲ ਹੈ, ਫਿਰ ਉਹ ਗੁਰੂ ਤੋਂ ਬੇਮੁਖ ਹੋ ਸਕਦਾ। ਖਸਮੇ ਕਰੇ ਬਰਾਬਰੀ ਫਿਰ ਗੈਰਤ ਅੰਦਰ ਪਾਏ, ਉਹ ਵਜੋ ਗਵਾਏ ਆਪਣਾ ਮੂਹੇ ਮੂੰਹ ਪਾਣਾ ਖਾਏ। ਉਹ ਆਪਣੀ ਤਨਖਾਹ ਗਵਾ ਬੈਂਦਾ, ਕਿਉਂ? ਖਸਮ ਦੀ ਬਰਾਬਰੀ ਕਰਨ ਲੱਗ ਗਿਆ। ਦਿੱਤਾ ਖਸਮ ਦਾ ਹੀ ਹੈ ਸਭ ਕੁਝ। ਬਾਬਾ ਬੁੱਢਾ ਸਾਹਿਬ ਨੇ ਕਿਹਾ ਮੇਰੇ ਕੋਲ ਨਹੀਂ ਕੁਝ, ਗੁਰੂ ਅਰਜਨ ਦੇਵ ਮਹਾਰਾਜ ਕੋਲ ਜਾ। ਉਹਨਾਂ ਕਿਹਾ ਜੀ ਗੁਰੂ ਅਰਜਨ ਦੇਵ ਮਹਾਰਾਜ ਨੇ ਤੁਹਾਡੇ ਕੋਲ ਘੱਲਿਆ। ਬਾਬੇ ਬੁੱਢੇ ਨੇ ਜ਼ੋਰ ਨਾਲ ਟੋਕਰੀ ਦਾ ਧੱਕਾ ਮਾਰ ਕੇ ਕਿਹਾ, ਨੌਕਰਾਂ ਕੋਲੋਂ ਨਹੀਂ ਮੰਗੀਦਾ, ਜੇ ਮੰਗਣਾ ਮਾਲਕ ਕੋਲੋਂ ਮੰਗ, ਨੌਕਰਾਂ ਕੋਲ ਕੁਝ ਨਹੀਂ ਹੁੰਦਾ, ਜੇ ਠੀਕ ਕਰਨਾ ਮਾਲਕ ਨੇ ਕਰਨਾ। ਟੋਕਰੀ ਨਾਲ ਧੱਕਾ ਮਾਰ ਕੇ ਕਿਹਾ ਨੌਕਰਾਂ ਕੋਲੋਂ ਨਹੀਂ ਮੰਗੀਦਾ, ਜਾ ਮਾਲਕ ਕੋਲੋਂ ਮੰਗ। ਬਾਬਾ ਬੁੱਢਾ ਟੋਕਰੀ ਲੈ ਕੇ ਮਿੱਟੀ ਸੁੱਟਣ ਤੁਰ ਗਏ। ਸ਼੍ਰੀ ਹਰਿਮੰਦਰ ਸਾਹਿਬ ਦੀ ਸੇਵਾ ਚੱਲ ਰਹੀ ਹੈ, ਉਹਦੇ ਪੇਟ ਉੱਤੇ ਚੋਟ ਵੱਜੀ, ਪੀੜਾ ਦਰਦ ਹੋਈ, ਫੋੜਾ ਤੇ ਪਹਿਲਾਂ ਹੀ ਹੋਇਆ। ਮਸਾਂ ਤੁਰ ਕੇ ਦੁੱਖ ਭੰਜਨੀ ਵੀਰ ਤੱਕ ਆਇਆ, ਹੱਥ ਜੋੜ ਕੇ ਕਹਿੰਦਾ ਮਹਾਰਾਜ ਚੰਗੇ ਬੰਦੇ ਕੋਲ ਘੱਲਿਆ, ਉਹ ਤੇ ਟੋਕਰੀ ਮਾਰ ਕੇ ਉਹ ਟੁਰ ਗਿਆ। ਕਹਿੰਦਾ ਜਾ ਕੇ ਮਾਲਕ ਕੋਲੋਂ ਮੰਗ, ਨੌਕਰ ਕੋਲੋਂ ਕੁਝ ਨਹੀਂ। ਮਹਾਰਾਜ ਉਹਨੇ ਟੋਕਰੀ ਮਾਰੀ ਹੈ ਤੇ ਦਰਦ ਹੋ ਰਿਹਾ ਹੈ। ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਹੱਸ ਪਏ, ਕਹਿੰਦੇ ਬਸ ਫਿਰ ਬਾਬੇ ਬੁੱਢੇ ਦੇ ਹੱਥਾਂ ਦੀ ਟੋਕਰੀ ਵੱਜ ਗਈ, ਹੁਣ ਤੈਨੂੰ ਦਵਾਈ ਦੀ ਲੋੜ ਨਹੀਂ, ਤੂੰ ਠੀਕ ਹੋ ਗਿਆ। ਬਾਬੇ ਬੁੱਢਾ ਦੇ ਹੱਥਾਂ ਦੀ ਟੋਕਰੀ ਵੱਜ ਗਈ ਹੈ, ਹੁਣ ਤੈਨੂੰ ਦਵਾਈ ਦੀ ਲੋੜ ਨਹੀਂ, ਤੂੰ ਠੀਕ ਹੋ ਗਿਆ, ਹੁਣ ਤੇਰਾ ਰੋਗ ਠੀਕ ਹੋ ਗਿਆ, ਕਿਸੇ ਦਵਾਈ ਦੀ ਲੋੜ ਨਹੀਂ। ਪਤਾ ਕਿਉਂ? ਬਾਬੇ ਬੁੱਢੇ ਦੇ ਹੱਥਾਂ ਵਿੱਚ ਬਰਕਤ ਹੈ, ਬਾਬਾ ਬੁੱਢਾ ਸਾਹਿਬ ਦੇ ਬੁੱਲਾਂ ਵਿੱਚ ਕਰਾਮਾਤ ਹੈ, ਬਾਬੇ ਬੁੱਢੇ ਦੇ ਕਦਮਾਂ ਵਿੱਚ ਕ੍ਰਾਂਤੀ ਹੈ, ਕਿਉਂਕਿ ਗੁਰਸਿੱਖਾਂ ਅੰਦਰ ਸਤਿਗੁਰ ਵਰਤੈ, ਬਾਬੇ ਬੁੱਢੇ ਵਿੱਚ ਗੁਰੂ ਵਰਤ ਰਿਹਾ। ਬੁੱਢਿਆ ਤੇਰੇ ਤੋਂ ਕਦੇ ਓਹਲੇ ਨਾ ਹੋਸੀ, ਜਿੱਥੇ ਤੇਰਾ ਵਾਸਾ ਉੱਥੇ ਗੁਰੂ ਨਾਨਕ ਦਾ ਵਾਸਾ। ਸਾਧ ਸੰਗਤ ਇਹਨੂੰ ਸਮਝਣ ਦੀ ਲੋੜ ਹੈ। ਇੱਕ ਹੋਰ ਧਿਆਨ ਨਾਲ ਗੱਲ ਸਮਝ। ਗੁਰੂ ਅਮਰਦਾਸ ਮਹਾਰਾਜ ਇੱਕ ਸਿੱਖ ਨੂੰ ਰੁਮਾਲ ਦੇ ਦਿੰਦੇ ਨੇ, ਜੇ ਕਿਤੇ ਲੋੜ ਪਈ ਇਹਨੂੰ ਵਰਤ ਲਈਂ, ਉਹ ਕੰਮ ਵੀ ਹੋਏਗਾ ਜਿਹੜਾ ਇੰਪੋਸੀਬਲ ਹੋਏਗਾ, ਭਾਵ ਜਿਹੜਾ ਕੰਮ ਨਹੀਂ ਹੋ ਸਕਦਾ, ਗੁਰੂ ਅਮਰਦਾਸ ਮਹਾਰਾਜ ਨੇ ਕਿਹਾ ਉਹ ਵੀ ਹੋ ਜਾਏਗਾ। ਉਹ ਪ੍ਰਚਾਰਕ ਹੈ, ਮੰਜੀ ਥਾਪੀ ਹੈ, ਉਹ ਸਿੱਖ ਦਾ ਨਾਮ ਬਾਬਾ ਸਾਵਣ ਮੱਲ ਹੈ। ਭਾਈ ਸਾਵਣ ਮੱਲ ਗੁਰੂ ਅਮਰਦਾਸ ਮਹਾਰਾਜ ਦਾ ਰੁਮਾਲ ਲੈਂਦਾ ਹੈ, ਪ੍ਰਚਾਰ ਕਰਨ ਪਹਾੜੀ ਇਲਾਕੇ ਵਿੱਚ ਆਉਂਦਾ ਹੈ। ਹਰੀਪੁਰ ਦੇ ਰਾਜੇ ਦੇ ਇਲਾਕੇ ਵਿੱਚ ਸਕੇਤ ਮੰਡੀ ਉਹਨੇ ਪ੍ਰਚਾਰ ਕੀਤਾ, ਸੈਂਕੜੇ ਸਿੱਖ ਉਹਦੇ ਬਣੇ। ਜਿੰਨੀ ਗੋਇੰਦਵਾਲ ਸਾਹਿਬ ਲੱਕੜ ਲੱਗੀ ਸਕੇਤ ਮੰਡੀ ਤੋਂ ਰਾਜੇ ਨੇ ਘੱਲੀ। ਕਿੰਨਾ ਸ਼ਰਧਾਲੂ ਹੋਏਗਾ ਵੀ ਪਹਾੜੀ ਰਾਜਾ ਲੱਕੜ ਗੋਇੰਦਵਾਲ ਸਾਹਿਬ ਘੱਲ ਰਿਹਾ। ਕਿੱਥੇ ਗੋਇੰਦਵਾਲ ਸਾਹਿਬ ਹੈ, ਕਿੱਥੇ ਸਕੇਤ ਮੰਡੀ ਹੈ। ਪਰ ਸਾਧ ਸੰਗਤ ਇੱਕ ਵਕਤ ਆਇਆ, ਉਹ ਰਾਜਾ ਸ਼ਰਧਾ ਭਾਵਨਾ ਨਾਲ ਸੇਵਾ ਤਾਂ ਕਰਦਾ ਰਿਹਾ। ਅਚਾਨਕ ਉਹਦਾ ਲੜਕਾ ਬਿਮਾਰ ਹੋ ਗਿਆ। ਵੈਦ ਦਵਾਈ ਦਾਰੂ ਕਰਦੇ ਰਹੇ, ਕਮਜ਼ੋਰ ਹੁੰਦਾ ਗਿਆ। ਜਦੋਂ ਦਵਾਈਆਂ ਫੇਲ ਹੋ ਗਈਆਂ, ਵੈਦਾਂ ਨੇ ਜਵਾਬ ਦੇ ਦਿੱਤਾ। ਰਾਜੇ ਨੂੰ ਕਿਹਾ, ਤੇਰੇ ਲੜਕੇ ਦੀ ਉਮਰ ਇੱਕ ਦੋ ਦਿਨਾਂ ਦੀ ਹੈ, ਕੋਈ ਦਵਾਈ ਕੰਮ ਨਹੀਂ ਕਰ ਰਹੀ, ਹੁਣ ਤੇਰੇ ਲੜਕੇ ਨੂੰ ਅਸੀਂ ਠੀਕ ਨਹੀਂ ਕਰ ਸਕਦੇ। ਹਰੀਪੁਰ ਦਾ ਰਾਜਾ ਬਾਬੇ ਸਾਵਣ ਮੱਲ ਦੇ ਚਰਨਾਂ 'ਚ ਆ ਗਿਆ। ਮਹਾਰਾਜ, ਤੁਸੀਂ ਇੰਨਾ ਕੁਝ ਕਰਦੇ ਹੋ, ਮੇਰਾ ਬੱਚਾ ਠੀਕ ਕਰੋ। ਬਾਬੇ ਸਾਵਣ ਮੱਲ ਨੇ ਜਦੋਂ ਵੇਖਿਆ ਵੈਦ ਜਵਾਬ ਦੇ ਗਏ ਨੇ, ਗੁਰੂ ਅਮਰਦਾਸ ਮਹਾਰਾਜ ਦੀ ਯਾਦ ਆਈ, ਰੁਮਾਲ ਦਿੱਤਾ ਹੋਇਆ, ਜਿੱਥੇ ਕੋਈ ਚੀਜ਼ ਕੰਮ ਨਾ ਕਰੇ ਉੱਥੇ ਆਹ ਚੀਜ਼ ਵਰਤ ਲਈ। ਰੁਮਾਲ ਵਰਤ ਕੇ ਸਾਧ ਸੰਗਤ ਉਹ ਬੱਚੇ ਦੇ ਮੂੰਹ ਤੇ ਫੇਰਿਆ, ਅਰਦਾਸ ਕੀਤੀ, ਗੁਰੂ ਅਮਰਦਾਸ ਮਹਾਰਾਜ ਨੂੰ ਯਾਦ ਕੀਤਾ, ਬਚਨ ਗੁਰੂ ਦੇ ਨੇ, ਉਹਦਾ ਲੜਕਾ ਠੀਕ ਹੋ ਗਿਆ। ਅੱਜ ਹੋਰ ਕੱਲ ਹੋਰ, ਪਰਸੋਂ ਨੂੰ ਤੰਦਰੁਸਤ ਰਾਜੀ ਹੋ ਗਿਆ। ਉਹਨੇ ਲੰਗਰ ਲਾਇਆ, ਜੱਗ ਕੀਤਾ, ਬਾਬੇ ਸਾਵਣ ਮੱਲ ਨੂੰ ਸੱਦਿਆ। ਰਾਜੇ ਨੇ ਆਪਣੇ ਤਖਤ ਤੇ ਬਿਠਾਇਆ ਬਾਬੇ ਸਾਵਣ। ਰਾਣੀਆਂ ਮਹਿਲ ਸੱਦਿਆ, ਸਭ ਕੁਝ ਰਾਣੀਆਂ ਅਹਿਲਕਾਰ ਸੱਦ ਲਏ। ਸੋਨੇ ਦਾ ਇੱਕ ਬਰਤਨ ਲਿਆਂਦਾ, ਬਾਬੇ ਸਾਵਣ ਮੱਲ ਦੇ ਪੈਰਾਂ 'ਚ ਰੱਖਿਆ, ਪੈਰ ਧੋਤੇ, ਬਾਬੇ ਸਾਵਣ ਮੱਲ ਦੇ ਪੈਰ ਧੋ ਕੇ ਪੀਣ ਲੱਗ ਪਿਆ। ਇੱਕ ਭੁਲੇਖਾ ਮਨ 'ਚ ਪੈ ਗਿਆ, ਕਿਉਂਕਿ ਰਾਜੇ ਨੇ ਪੌਲ ਲੈ ਲਈ ਹੈ, ਬਾਬੇ ਸਾਵਣ ਮੱਲ ਨੂੰ ਗੁਰੂ ਬਣਾ ਲਿਆ। ਹੁਣ ਚਿੱਤ ਵਿੱਚ ਇਹ ਆ ਗਿਆ ਮੇਰੇ ਕੋਲ ਹੀ ਹੈ ਸਭ ਕੁਝ। ਜਿੰਨੇ ਰਾਜੇ ਦੀ ਰਿਆਸਤ ਹੈ ਉਹ ਸਾਰੇ ਲੋਕ ਪਰਜਾ ਨੂੰ ਰਾਜੇ ਨੇ ਹੁਕਮ ਕੀਤਾ, ਮੱਥਾ ਟੇਕੋ ਬਾਬੇ ਸਾਵਣ ਮੱਲ ਨੂੰ, ਗੁਰੂ ਮੰਨੋ ਬਾਬੇ ਸਾਵਣ ਮੱਲ ਨੂੰ, ਉਹ ਇਹਨੇ ਮੇਰਾ ਮਰਿਆ ਬੱਚਾ ਠੀਕ ਕਰ ਦਿੱਤਾ। ਸਾਧ ਸੰਗਤ ਹੁਣ ਭੁਲੇਖਾ ਮਨ ਚ ਪੈ ਗਿਆ, ਸ਼ਾਇਦ ਮੇਰੇ ਕੋਲ ਹੀ ਹੈ ਸਭ। ਇੱਧਰ ਗੁਰੂ ਅਮਰਦਾਸ ਮਹਾਰਾਜ ਜੀ ਨੇ ਆਪਣੀਆਂ ਸਾਰੀਆਂ ਬਖਸ਼ਿਸ਼ਾਂ ਖਿੱਚ ਲਈਆਂ। ਜਦੋਂ ਸਿੱਖ ਦੇ ਮਨ 'ਚ ਇਹ ਆ ਜਾਏ ਨਾ ਮੇਰੇ ਕੋਲ ਹੈ ਸਭ ਕੁਝ, ਉਦੋਂ ਗੁਰੂ ਸਭ ਕੁਝ ਖਿੱਚ ਲੈਂਦਾ। ਗੁਰੂ ਅਮਰਦਾਸ ਮਹਾਰਾਜ ਨੇ ਸਭ ਕੁਝ ਖਿੱਚ ਲਿਆ। ਉਸ ਦਿਨ ਤੋਂ ਸਾਵਣ ਮੱਲ ਦੀ ਨਿਮਾਣ ਦੇ ਦਿਨ ਸ਼ੁਰੂ ਹੋ ਗਏ, ਬਦਨਾਮੀ ਹੋਣ ਲੱਗ ਪਈ, ਕਾਰਜ ਨਾ ਹੋਏ, ਮਨ ਵਿਕਾਰਾਂ ਵੱਲ ਤੁਰ ਪਿਆ। ਸਾਧ ਸੰਗਤ ਉਹੀਓ ਸਾਵਣ ਮੱਲ ਹੈ, ਇੱਕ ਸਾਲ ਵਿੱਚ ਸਾਵਣ ਮੱਲ ਦੀ ਬੇਪਤੀ ਹੋ ਗਈ।
ਹੁਣ ਮਨ 'ਚ ਪਛਤਾਉਂਦਾ ਹੈ, ਪਛਤਾਵਾ ਕਰਕੇ ਰਾਜੇ ਨੂੰ ਹੱਥ ਜੋੜ ਕੇ ਕਹਿੰਦਾ, ਮੈਂ ਗੁਰੂ ਨਹੀਂ, ਗੁਰੂ ਗੁਰੂ ਅਮਰਦਾਸ ਹੈ, ਮੇਰੇ ਕੋਲ ਕੁਝ ਨਹੀਂ। ਜਿਹੜੇ ਰੁਮਾਲ ਨਾਲ ਮੈਂ ਤੇਰਾ ਪੁੱਤ ਠੀਕ ਕੀਤਾ ਉਹ ਗੁਰੂ ਅਮਰਦਾਸ ਮਹਾਰਾਜ ਦਾ ਦਿੱਤਾ ਹੈ, ਮੇਰਾ ਨਹੀਂ ਕੁਝ, ਸਭ ਕੁਝ ਗੁਰੂ ਰਾਮਦਾਸ ਮਹਾਰਾਜ, ਸਭ ਕੁਝ ਗੁਰੂ ਅਮਰਦਾਸ ਮਹਾਰਾਜ ਦਾ, ਮੇਰਾ ਕੁਝ ਨਹੀਂ ਹੈ। ਰਾਜਨ, ਆਪਣੀਆਂ ਰਾਣੀਆਂ ਅਹਿਲਕਾਰ ਬੱਚਿਆਂ ਨੂੰ ਲੈ ਕੇ ਜਾ, ਗੋਇੰਦਵਾਲ ਸਾਹਿਬ ਜਾ ਕੇ ਗੁਰੂ ਅਮਰਦਾਸ ਮਹਾਰਾਜ ਦੀ ਚਰਨ ਪਹੁਲ ਲਓ, ਮੈਂ ਗੁਰੂ ਨਹੀਂ ਹਾਂ। ਸਭ ਕੁਝ ਸੱਚ ਦੱਸ ਦਿੱਤਾ। ਹਰੀਪੁਰ ਦਾ ਰਾਜਾ ਆਪਣੀਆਂ ਰਾਣੀਆਂ ਅਹਿਲਕਾਰ ਸਭ ਬੱਚੇ ਲੈ ਕੇ ਗੋਇੰਦਵਾਲ ਸਾਹਿਬ ਪਹੁੰਚ ਗਿਆ। ਧੰਨ ਗੁਰੂ ਅਮਰਦਾਸ ਮਹਾਰਾਜ ਦੇ ਚਰਨਾਂ ਵਿੱਚ ਬਾਬਾ ਸਾਵਣ ਮੱਲ ਵੀ ਮਗਰ ਆਇਆ, ਪਰ ਮਨ 'ਚ ਸ਼ਰਮ ਆਈ, ਗੁਰੂ ਨੂੰ ਤਾਂ ਪਤਾ ਹੈ ਮੈਂ ਬਰਾਬਰੀ ਕੀਤੀ ਹੈ, ਸਭ ਤੋਂ ਪਿੱਛੇ ਬਹਿ ਗਿਆ। ਧੰਨ ਗੁਰੂ ਅਮਰਦਾਸ ਮਹਾਰਾਜ ਦੇ ਚਰਨਾਂ 'ਚ ਰਾਜਾ ਪਹੁੰਚਿਆ। ਰਾਜੇ ਨੇ ਲੱਕੜ ਘੱਲੀ ਸੀ, ਹਜ਼ੂਰ ਨੇ ਬੜਾ ਪਿਆਰ ਦਿੱਤਾ, ਸਨਮਾਨ ਦਿੱਤਾ, ਸਿੱਖੀ ਦਿੱਤੀ। ਫਿਰ ਸਭ ਤੋਂ ਪਿੱਛੇ ਬੈਠਾ ਬਾਬਾ ਸਾਵਣ ਮੱਲ ਅੱਖਾਂ ਨਹੀਂ ਮਿਲਾ ਰਿਹਾ। ਕਿਉਂ? ਜਿਹਦੇ ਨਾਲ ਆਹ ਕੁਝ ਕੀਤਾ ਹੋਵੇ ਉਹਦੇ ਨਾਲ ਨਜ਼ਰ ਕਿਵੇਂ ਮਿਲਾਉਂਗੇ? ਇੱਕ ਚੀਜ਼ ਧਿਆਨ ਵਿੱਚ ਰੱਖਿਓ, ਸਿੱਖ ਰਹਿਤਮੰਦ ਹੋਵੇ, ਬਾਣੀ ਪੜ੍ਹਨ ਵਾਲਾ ਹੋਵੇ, ਜਿੱਦਣ ਤੁਹਾਡੇ ਕੋਲੋਂ ਕੋਈ ਛੋਟੀ ਮੋਟੀ ਵੀ ਗਲਤੀ ਹੁੰਦੀ ਹੈ, ਤੁਸੀਂ ਗੁਰੂ ਗ੍ਰੰਥ ਸਾਹਿਬ ਦੇ ਸਾਹਮਣੇ ਆਓਗੇ ਤਾਂ ਤੁਹਾਨੂੰ ਨਜ਼ਰ ਨਹੀਂ ਮਿਲਾ ਹੋਣੀ ਗੁਰੂ ਨਾਲ। ਗੁਰੂ ਵੇਖਦਾ ਹੈ, ਗੁਰੂ ਸੁਣਦਾ ਹੈ, ਗਲਤੀ ਹੋ ਜਾਏ ਸਿੱਖ ਨਜ਼ਰ ਨਹੀਂ ਮਿਲਾ ਸਕਦਾ, ਰੋਂਦਾ ਫਿਰ। ਸਭ ਤੋਂ ਪਿੱਛੇ ਬੈਠਿਆਂ ਰੋ ਰਿਹਾ ਹੈ। ਔਰ ਧੰਨ ਗੁਰੂ ਅਮਰਦਾਸ ਮਹਾਰਾਜ ਨਿਮਾਣਿਆਂ ਦੇ ਮਾਣ ਨੇ, ਨਿਤਾਣਿਆਂ ਦੇ ਤਾਣ ਨੇ, ਨਿਓਟਿਆਂ ਦੀ ਓਟ ਹੈ। ਜਿਹਨੂੰ ਕਿਸੇ ਨੇ ਨਹੀਂ ਬਖਸ਼ਿਆ ਉਹਨੂੰ ਗੁਰੂ ਅਮਰਦਾਸ ਮਹਾਰਾਜ ਨੇ ਬਖਸ਼ ਦਿੱਤਾ। ਇਤਿਹਾਸ ਪੜ੍ਹ ਕੇ ਵੇਖਿਓ, ਜਿਹੜਾ ਕਿਤੋਂ ਨਹੀਂ ਨਾ ਬਖਸ਼ਿਆ ਗਿਆ ਉਹਨੂੰ ਧੰਨ ਗੁਰੂ ਅਮਰਦਾਸ ਮਹਾਰਾਜ ਨੇ ਬਖਸ਼ ਦਿੱਤਾ। ਸਭ ਤੋਂ ਪਿੱਛੇ ਬੈਠਾ ਰੋ ਰਿਹਾ। ਸ੍ਰੀ ਗੁਰੂ ਅਮਰਦਾਸ ਮਹਾਰਾਜ ਬੋਲੇ, ਕਹਿੰਦੇ ਚਾਕਰ ਲੱਗੇ ਚਾਕਰੀ ਜੇ ਚੱਲੇ ਖਸਮੈ ਭਾਏ, ਹੁਰਮਤ ਤਿਸਨੋ ਅਗਲੀ ਉਹ ਵਜੋ ਵੀ ਦੂਣਾ ਖਾਏ। ਖਸਮੈ ਕਰੇ ਬਰਾਬਰੀ ਫਿਰ ਗੈਰਤ ਅੰਦਰ ਪਾਏ। ਬਚਨ ਸੁਣ ਕੇ ਐ ਲੱਗੇ ਤਾਂ ਮੈਨੂੰ ਕਹਿ ਰਹੇ ਨੇ। ਫਿਰ ਹਜ਼ੂਰ ਨੇ ਆਵਾਜ਼ ਦੇ ਕੇ ਕਿਹਾ, ਸਾਵਣ ਮੱਲ ਅੱਗੇ ਆ ਜਾ, ਪਿੱਛੇ ਕਿਉਂ ਬੈਠੇ? ਸਾਵਣ ਮੱਲ ਅੱਗੇ ਆ ਜਾਓ, ਪਿੱਛੇ ਕਿਉਂ ਬੈਠੇ ਹੋ? ਫਿਰ ਅੱਖਾਂ ਭਰ ਕੇ ਰੋਂਦਿਆਂ ਗੁਰੂ ਅਮਰਦਾਸ ਮਹਾਰਾਜ ਤੱਕ ਆਇਆ। ਆਂਦਿਆਂ ਚਰਨਾਂ 'ਚ ਢਹਿ ਪਿਆ, ਮਹਾਰਾਜ ਮੈਂ ਬਰਾਬਰੀ ਕਰ ਬੈਠਾ, ਮਹਾਰਾਜ ਮੈਂ ਚਰਨ ਪੌਲ ਦੇਤੀ ਕਿਸੇ ਨੂੰ, ਮਹਾਰਾਜ ਮੈਂ ਗੁਰੂ ਬਣ ਬੈਠਾ। ਸ੍ਰੀ ਗੁਰੂ ਅਮਰਦਾਸ ਮਹਾਰਾਜ ਨੇ ਕਿਹਾ, ਜਾ ਸਾਵਣ ਮੱਲ ਤੂੰ ਬਖਸ਼ਿਆ ਗਿਆ, ਸਾਵਣ ਮੱਲ ਤੂੰ ਬਖਸ਼ਿਆ ਗਿਆ, ਤੇਰੀ ਮੰਜੀ ਵੀ ਰਹੇਗੀ, ਤੇਰਾ ਨਾਮ ਵੀ ਰਹੇਗਾ, ਤੂੰ ਬਖਸ਼ਿਆ ਗਿਆ। ਪਤਾ ਕਿਉਂ? ਗਲਤੀ ਕਰਕੇ ਸਿੱਖ ਮਾਫੀ ਮੰਗ ਲੈ, ਬਖਸ਼ਿਆ ਜਾਂਦਾ ਹੈ।
ਦੁਨੀਆ ਦੇ ਕਿਸੇ ਬਾਜ਼ਾਰ ਵਿੱਚ ਔਗਣ ਨਹੀਂ ਵਿਕਦੇ ਸੱਜਣੋ, ਇੱਕ ਗੁਰੂ ਦੇ ਦਰ ਉੱਤੇ ਔਗਣ ਵਿਕਦੇ ਨੇ। ਗੁਰੂ ਔਗਣ ਲੈ ਲੈਂਦਾ, ਗੁਣ ਦੇ ਦਿੰਦਾ। ਔਗਣ ਵਿਕਣ ਪੱਲਰੀ, ਇਹ ਗੁਰੂ ਦਾ ਦਰ ਹੈ। ਇੱਥੇ ਪੰਡ ਬੰਨ੍ਹ ਕੇ ਔਗਣਾਂ ਦੀ ਲੈ ਕੇ ਆਓ, ਗੁਰੂ ਔਗਣ ਰੱਖ ਲੈਂਦਾ ਤੇ ਗੁਣ ਦੇ ਦਿੰਦਾ। ਇਹ ਗੁਰੂ ਦੀ ਵਡਿਆਈ ਹੈ। ਗੁਰ ਬਾਬੇ ਫਿਟਕੇ ਸੇ ਫਿੱਟੇ, ਗੁਰ ਅੰਗਦ ਕੀਤੇ ਕੂੜਿਆਰੇ। ਗੁਰ ਤੀਜੀ ਪੀੜ੍ਹੀ ਵਿਚਾਰਿਆ ਕਿਆ ਹੱਥ ਨਾ ਵਿਚਾਰੇ। ਗੁਰ ਚੌਥੀ ਪੀੜ੍ਹੀ ਟਿਕਿਆ ਤਿਨ ਨਿੰਦਕ ਦੁਸ਼ਟ ਸਭ ਤਾਰੇ। ਇੱਕ ਗੁਰੂ ਦਾ ਦਰ ਹੈ ਜਿੱਥੇ ਕੋਈ ਗਲਤੀ ਔਗਣ ਕਰਨ ਤੋਂ ਬਾਅਦ ਬਸ ਹੱਥ ਜੋੜ ਲੈ, ਬਖਸ਼ਿਆ ਜਾਂਦਾ ਹੈ। ਤਾਈਓ ਪਾਤਸ਼ਾਹ ਕਹਿੰਦੇ, ਨਾਨਕ ਨਿਰਗੁਣ ਗੁਣ ਕਰੇ, ਗੁਣਵੰਤਿਆਂ ਗੁਣ ਦੇ। ਪੜੋ, ਨਾਨਕ ਨਿਰਗੁਣ ਗੁਣ ਕਰੇ, ਗੁਣਵੰਤਿਆਂ ਗੁਣ। ਨਾਨਕ ਨਿਰਗੁਣ ਗੁਣ ਕਰੇ, ਗੁਣਵੰਤਿਆਂ ਗੁਣ। ਭਾਈ ਇੱਥੇ ਨਿਰਗੁਣਿਆਂ ਨੂੰ ਗੁਣਵਾਨ ਗੁਰੂ ਬਣਾ ਦਿੰਦਾ, ਬਸ ਸ਼ਰਤ ਇੱਕ ਹੈ, ਉਹ ਗਲਤੀ ਕਰਨ ਤੋਂ ਬਾਅਦ ਝੁਕ ਜਾਏ। ਗੁਰਸਿੱਖਾਂ ਅੰਦਰ ਸਤਿਗੁਰ ਵਰਤੈ, ਜਿੰਨੀ ਸ਼ਕਤੀ ਗੁਰੂ ਵਿੱਚ ਹੈ ਗੁਰੂ ਸਿੱਖ ਵਿੱਚ ਕਨਵਰਟ ਕਰ ਦਿੰਦਾ। ਤਾਈਓ ਆਪਾਂ ਮੰਗੀ ਗੁਰਸਿੱਖਾਂ ਕੀ ਹਰ ਧੂੜ ਦੇ, ਮਹਾਰਾਜ ਸਾਨੂੰ ਧੂੜ ਬਖਸ਼ੋ। ਸਾਧ ਸੰਗਤ ਪਤਾ ਨਹੀਂ ਕਿੰਨਾ ਕੁ ਤਪ ਕਰ ਗਏ ਨੇ। ਆ ਸਭ ਕੁਝ ਜਿਹੜਾ ਵੇਖਿਆ ਮੈਂ ਹੁਣ ਵੇਖ ਕੇ ਆਇਆ ਹਸਪੀਟਲ ਵਿੱਚ, ਇਹ ਕਿਸੇ ਤਪ ਤੋਂ ਘੱਟ ਨਹੀਂ ਹੋ ਸਕਦਾ। ਇਹ ਗੁਰੂ ਨੇ ਪਤਾ ਨਹੀਂ ਕਿੰਨਾ ਕੁ ਤਪ ਕਰਵਾ ਲਿਆ, ਕਿੰਨੀ ਕੁ ਬੰਦਗੀ ਕਰਵਾ ਲਈ ਭਾਈ ਸਾਹਿਬ ਹੋਰਾਂ ਤੋਂ, ਜਿਨ੍ਹਾਂ ਦੀ ਅੱਜ ਯਾਦ 'ਚ ਬੈਠੇ। ਕਦੇ ਕਿਸੇ ਨੂੰ ਮਹਾਂਪੁਰਸ਼ ਨਹੀਂ ਸੀ ਕਹਿਣ ਦਿੰਦੇ, ਸੰਤ ਨਹੀਂ ਸੀ ਕਹਿਣ ਦਿੰਦੇ। ਜਦੋਂ ਕਹਿਣਾ ਭਾਈ ਵੀਰ ਜੀ ਕਹੋ ਮੈਨੂੰ, ਵੀਰ ਜੀ ਕਹੋ, ਇਹ ਬਹੁਤ ਵੱਡਾ ਤਪ ਹੈ। ਭਾਈ ਉਹਨਾਂ ਗੁਰਸਿੱਖਾਂ ਦੇ ਬਰਾਬਰ ਤਪ ਕਰ ਗਏ ਜਿਨ੍ਹਾਂ ਨੂੰ ਗੁਰੂ ਨੇ ਕਦੇ ਮਾਣ ਦਿੱਤਾ ਹੋਇਆ। ਗੁਰਸਿੱਖਾਂ ਅੰਦਰ ਸਤਿਗੁਰ ਵਰਤੈ, ਇਹ ਬੰਦਗੀ ਤੇ ਤਪ ਕਰਕੇ ਸਭ ਕੁਝ ਹੁੰਦਾ ਹੈ, ਹੋਰ ਕਿਸੇ ਚੀਜ਼ ਨਾਲ ਨਹੀਂ ਹੋ ਸਕਦਾ। ਸਾਧ ਸੰਗਤ, ਚਰਨ ਧੂੜ ਵਿੱਚ ਬਹੁਤ ਕੁਝ ਹੈ। ਇੱਕ ਨੁਕਤਾ ਛੋਟਾ ਜਿਹਾ ਨੋਟ ਕਰਿਓ, ਜ਼ਿੰਦਗੀ 'ਚ ਤੁਹਾਡੇ ਕੰਮ ਆਏਗਾ। ਸਵੇਰੇ ਜਦੋਂ ਸਿੱਖ ਨਿਤਨੇਮ ਸ਼ੁਰੂ ਕਰਦਾ, ਦੋ ਚੀਜ਼ਾਂ ਨੇ ਗੁਰੂ ਨੇ ਦਿੱਤੀ। ਬਾਬਾ ਪੈਂਦਾ ਸੱਚਖੰਡ, ਕੀ ਦਿੱਤਾ ਲਿਆ ਕੇ? ਨੌ ਨਿਧ ਨਾਮ, ਗਰੀਬੀ ਪਾਈ। ਸਿੱਖ ਨੂੰ ਨੌ ਨਿਧ ਨਾਮ ਦਿੱਤਾ ਔਰ ਦੂਜਾ ਨਾਮ ਟਿਕਾਉਣ ਲਈ ਗਰੀਬੀ ਭਾਵ ਨਿਮਰਤਾ ਦਿੱਤੀ ਹੈ। ਦੋਵੇਂ ਚੀਜ਼ਾਂ ਸਿੱਖ ਕੋਲ ਚਾਹੀਦੀਆਂ ਨੇ ਤਾਂ ਨਾਮ ਟਿਕਦਾ। ਜੇ ਗਰੀਬੀ ਨਾ ਹੋਵੇ ਜਪਿਆ ਨਾਮ ਨਹੀਂ ਟਿਕ ਸਕਦਾ, ਉਹ ਨਿਮਰਤਾ ਚਾਹੀਦੀ ਹੈ। ਜਦੋਂ ਸਿੱਖ ਸਵੇਰੇ ਸ਼ੁਰੂ ਕਰਦਾ, ਜਪ ਤੋਂ ਸ਼ੁਰੂ ਹੁੰਦਾ। ਜਪਜੀ ਸਾਹਿਬ ਸ਼ੁਰੂ ਕਰੋਗੇ, ਜਪ ਤੋਂ ਸ਼ੁਰੂ ਹੋਣਾ। ਸਿੱਖ ਨੇ ਰੋਜ਼ ਸਵੇਰੇ ਉੱਠ ਕੇ ਹੁਕਮ ਹੈ, ਗੁਰ ਸਤਿਗੁਰ ਕਾ ਜੋ ਸਿੱਖ ਅਖਾਏ ਸੋ ਭਲਕੇ ਉੱਠ ਹਰ ਨਾਮ ਧਿਆਵੇ। ਉਦਮ ਕਰੇ ਭਲਕੇ ਪਰਭਾਤੀ ਇਸ਼ਨਾਨ ਕਰੇ ਅੰਮ੍ਰਿਤਸਰ ਨਾਵੇ, ਫਿਰ ਚੜ੍ਹੈ ਦਿਵਸ ਗੁਰਬਾਣੀ ਗਾਵੇ, ਬਹਿੰਦਿਆਂ ਉੱਠਦਿਆਂ ਹਰ ਨਾਮ ਧਿਆਵੇ। ਅੱਛਾ, ਜਦੋਂ ਰਹਿਤ ਪੂਰੀ ਪੜ੍ਹ ਕੇ ਵੇਖੋਗੇ, ਸਵੇਰੇ ਜਪ ਸ਼ੁਰੂ ਹੋਇਆ, ਜਦੋਂ ਰਾਤੀ ਸੌਣ ਲੱਗੋਗੇ, ਸਿੱਖ ਦੇ ਨਿਤਨੇਮ ਦੀ ਆਖਰੀ ਬਾਣੀ ਤੇ ਆਖਰੀ ਪੰਕਤੀ ਕਿਹੜੀ ਹੈ? ਸਿੱਖ ਦੇ ਨਿਤਨੇਮ ਦੀ ਆਖਰੀ ਬਾਣੀ ਤੇ ਅਖੀਰਲੀ ਪੰਕਤੀ ਕਿਹੜੀ ਹੈ? ਇਸੇ ਲਈ ਪਾਤਸ਼ਾਹ ਨੇ ਯਾਦ ਕਰਾਇਆ, ਉਹ ਜਪਿਆ ਹੋਇਆ ਨਾਮ ਹੁਣ ਇੱਥੇ ਆ ਕੇ ਟਿਕਣਾ। ਰਾਤੀ ਸੌਣ ਲੱਗਿਆਂ ਕਹਿ ਦਈ ਕਿ ਅੰਤਰਯਾਮੀ ਪੁਰਖ ਵਿਧਾਤੇ, ਪੜੋ ਸ਼ਰਧਾ ਮਨ ਕੀ, ਨਾਨਕ ਦਾਸ ਹੈ ਸੁਖ ਮੰਗੈ ਮੋਕੋ ਕਰ ਸੰਤਨ ਕੀ। ਸੰਤਨ ਕੀ ਧੂਰੇ ਮੀਨਿੰਗ ਗਰੀਬੀ ਪਾਈ, ਨੌ ਨਿਧ ਨਾਮ ਗਰੀਬੀ ਪਾਈ। ਸਿੱਖਾ ਸਵੇਰੇ ਜਪ ਕਰਨਾ, ਰਾਤੀ ਸੌਣ ਲੱਗਿਆਂ ਗਰੀਬੀ ਮੰਗੀ। ਅੰਤਰਯਾਮੀ ਪੁਰਖ ਵਿਧਾਤੇ ਸ਼ਰਧਾ ਮਨ ਕੀ ਪੂਰੇ, ਨਾਨਕ ਦਾਸ ਹੈ ਸੁਖ ਮੰਗੈ ਮੋਕੋ ਕਰ ਸੰਤਨ ਕੀ ਧੂਰੇ। ਮਹਾਰਾਜ ਜਪਣ ਵਾਲਿਆਂ ਦੀ ਚਰਨ ਧੂੜ ਬਖਸ਼ੋ। ਇਹ ਨਿਮਰਤਾ ਹੈ, ਇਹ ਗਰੀਬੀ ਹੈ। ਇਤਿਹਾਸ ਵਿੱਚ ਆਇਆ ਹੈ, ਦੋ ਸਕੇ ਪਿਓ ਤੇ ਪੁੱਤ ਨੂੰ ਹਕੂਮਤ ਗ੍ਰਿਫਤਾਰ ਕਰ ਲੈਂਦੀ ਹੈ। ਸ਼ਰਤ ਇੱਕੋ ਰੱਖੀ ਹੈ ਵੀ ਸਿੱਖੀ ਛੱਡ ਦਿਓ। ਸ਼ਾਹਬਾਜ਼ ਸਿੰਘ ਤੇ ਭਾਈ ਸੁਬੇਗ ਸਿੰਘ ਥੋੜੇ ਦਿਨ ਕਸ਼ਟ ਰੱਖਿਆ, ਭੁੱਖੇ ਰੱਖੇ, ਪਿਆਸੇ ਰੱਖੇ। ਫਿਰ ਸਾਧ ਸੰਗਤ ਇੱਕ ਦਿਨ ਪਿਓ ਦੇ ਕੋਲ ਜਾ ਕੇ ਕਾਜੀ ਕਹਿੰਦਾ, ਤੇਰਾ ਪੁੱਤ ਡੋਲਣ ਵਾਸਤੇ ਤਿਆਰ ਹੋ ਗਿਆ। ਭਾਈ ਸੁਬੇਗ ਸਿਆਂ, ਤੇਰੀ ਦ੍ਰਿੜਤਾ ਨੇ ਕੁਝ ਨਹੀਂ ਕਰਨਾ। ਤੇਰਾ ਪੁੱਤਰ ਸ਼ਾਹਬਾਜ਼ ਸਿੰਘ ਡਰ ਗਿਆ, ਡੋਲਣ ਦੇ ਕਿਨਾਰੇ 'ਚ ਪਹੁੰਚ ਗਿਆ, ਉਹਦੀ ਦ੍ਰਿੜਤਾ ਟੁੱਟ ਗਈ ਹੈ। ਕੱਲ ਬਸ ਐਲਾਨ ਹੋਣਾ ਬਾਕੀ ਹੈ, ਤੇਰਾ ਪੁੱਤਰ ਸਿੱਖੀ ਛੱਡਣ ਲਈ ਤਿਆਰ ਹੋ ਗਿਆ, ਤੇਰੀ ਦ੍ਰਿੜਤਾ ਦਾ ਕੋਈ ਫਾਇਦਾ ਨਹੀਂ ਹੋਣਾ। ਸਾਧ ਸੰਗਤ, ਜੇ ਪਿਓ ਦੇ ਰਹਿੰਦਿਆਂ ਪੁੱਤ ਡੋਲ ਜਾਏ ਤਾਂ ਉਹ ਫਿਰ ਦੋਸ਼ ਤਾਂ ਪਿਓ ਨੂੰ ਜਾਂਦਾ ਹੈ ਨਾ, ਗਲਤੀ ਪੁੱਤ ਕਰਦਾ ਤੇ ਨਾਮ ਤੇ ਪਿਓ ਦਾ ਲੈਂਦੇ ਨੇ ਲੋਕ, ਵੀ ਫਲਾਨੇ ਦਾ ਪੁੱਤ ਹੈ। ਕਾਜੀ ਨੇ ਕਿਹਾ ਤੇਰੀ ਦ੍ਰਿੜਤਾ ਦਾ ਕੋਈ ਫਾਇਦਾ ਨਹੀਂ, ਸੁਬੇਗ ਸਿਆਂ ਤੇਰਾ ਪੁੱਤਰ ਡੋਲ ਚੱਲਿਆ, ਓਏ ਉਹਨੇ ਈਨ ਮੰਨਣ ਲਈ ਤਿਆਰ ਹੋ ਗਿਆ, ਬਸ ਕੱਲ ਐਲਾਨ ਹੋਣਾ ਬਾਕੀ ਹੈ। ਉਹ ਸਿੱਖੀ ਛੱਡ ਕੇ ਇਸਲਾਮ ਧਾਰਨ ਕਰਨ ਲੱਗਾ। ਤੂੰ ਕੀ ਚਾਹੁੰਦਾ? ਉਹਨੇ ਕਿਹਾ ਕਾਜੀ ਸਾਹਿਬ ਮੇਰੀ ਇੱਕੋ ਇੱਛਾ ਹੈ, ਮੈਨੂੰ ਜੋ ਮਰਜ਼ੀ ਸਜ਼ਾ ਦੇ ਦਿਓ, ਬੰਦ ਬੰਦ ਕੱਟ ਦਿਓ, ਖੋਪਰ ਲਾਹ ਦਿਓ, ਮੈਂ ਸਿੱਖੀ ਨਹੀਂ ਛੱਡਾਂਗਾ, ਪਰ ਮੇਰੀ ਇੱਕ ਸ਼ਰਤ ਹੈ, ਇੱਕ ਅਰਜ਼ ਹੈ, ਮੈਨੂੰ ਇੱਕ ਵਾਰ ਮੈਨੂੰ ਆਪਣੇ ਪੁੱਤ ਨਾਲ ਮਿਲਾ ਦਿਓ, ਕਿਉਂਕਿ ਦੋਵਾਂ ਨੂੰ ਅਲੱਗ-ਅਲੱਗ ਰੱਖਿਆ ਪਿਓ ਪੁੱਤ ਨੂੰ, ਇੱਕ ਵਾਰ ਮੈਨੂੰ ਮੇਰੇ ਪੁੱਤਰ ਨਾਲ ਮਿਲਾ ਦਿਓ। ਕਾਜੀ ਨੇ ਕਿਹਾ ਠੀਕ ਹੈ। ਉਹਨੇ ਬਾਦਸ਼ਾਹ ਨਾਲ ਗੱਲ ਕੀਤੀ ਕਿ ਜੀ ਸ਼ਾਇਦ ਪਿਓ ਪੁੱਤ ਸਲਾਹ ਕਰਕੇ ਦੋਵੇਂ ਮੁਸਲਮਾਨ ਹੋ ਜਾਣ, ਇੱਕ ਵਾਰ ਮਿਲਾਉਣਾ ਚਾਹੀਦਾ।
ਅਸੀਂ ਸੁਬੇਗ ਸਿੰਘ ਦਾ ਪੁੱਤ ਤਾਂ ਡਰਾ ਲਿਆ, ਉਹ ਤਾਂ ਛੱਡਣ ਤੇ ਤਿਆਰ ਹੋ ਗਿਆ, ਹੋ ਸਕਦਾ ਪਿਓ ਵੀ ਨਾਲ ਮੰਨ ਜਾਏ, ਆਪਾਂ ਲਾਲਚ ਵੀ ਦਿੱਤਾ, ਖਬਰਿਆ ਦੋਵੇਂ ਮੰਨ ਜਾਣ। ਦੋਵਾਂ ਪਿਓ ਪੁੱਤਰਾਂ ਨੂੰ ਇਕੱਠਾ ਕਰ ਦਿੱਤਾ। ਹੁਣ ਸੁਣਿਓ ਸਾਧ ਸੰਗਤ, ਇਤਿਹਾਸ ਕਹਿੰਦਾ ਭਾਈ ਸੁਬੇਗ ਸਿੰਘ ਨੇ ਆਪਣੇ ਪੁੱਤਰ ਸ਼ਾਹਬਾਜ਼ ਸਿੰਘ ਨੂੰ ਕਿਹਾ, ਪੁੱਤਰ ਤੇਰੀ ਉਮਰ ਛੋਟੀ ਹੈ, ਸ਼ਾਇਦ ਤੂੰ ਡਰ ਗਿਆ ਹੋਵੇਂ, ਘਬਰਾ ਗਿਆ ਹੋਵੇਂ, ਜ਼ਾਲਮਾਂ ਦੇ ਤਸੀਹੇ ਤੇ ਲਾਲਚ ਕਈ ਵਾਰ ਡੁਲਾ ਦਿੰਦੇ ਨੇ, ਪਰ ਮੈਨੂੰ ਮੇਰੇ ਦਸਮ ਪਿਤਾ ਤੇ ਵਿਸ਼ਵਾਸ ਹੈ, ਮੈਨੂੰ ਮੇਰੇ ਕਲਗੀਆਂ ਵਾਲੇ ਤੇ ਭਰੋਸਾ ਹੈ, ਜੇ ਉਹਨੇ ਮੇਰੀ ਸਿੱਖੀ ਦੀ ਲਾਜ ਰੱਖਣੀ ਹੈ ਤੇਰੀ ਵੀ ਲਾਜ ਰੱਖੇਗਾ। ਇੱਕੋ ਕੰਮ ਭਾਈ ਸੁਬੇਗ ਸਿੰਘ ਜੀ ਨੇ ਕੀਤਾ, ਪਤਾ ਕੀ? ਜਿਹੜੀ ਜਗ੍ਹਾ ਤੇ ਖਲੋਤਾ ਹੈ ਉਹਨੇ ਇੱਕ ਵਾਰ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਲਗਾਤਾਰ ਮੂਲ ਮੰਤਰ ਪੜ੍ਹ ਕੇ ਪੈਰ ਪਿਛਾਂ ਹਟਾਏ। ਜਿੱਥੇ ਭਾਈ ਸੁਬੇਗ ਸਿੰਘ ਖੜਾ, ਉਹਨੇ ਆਪਣੇ ਪੈਰਾਂ ਦੀ ਚਰਨ ਧੂੜ ਚੁੱਕ ਕੇ ਆਪਣੇ ਪੁੱਤ ਦੇ ਮੱਥੇ ਤੇ ਲਾ ਦਿੱਤੀ। ਆਪਣੇ ਪੈਰਾਂ ਦੀ ਚਰਨ ਧੂੜ ਚੁੱਕ ਕੇ ਆਪਣੇ ਪੁੱਤ ਦੇ ਮੱਥੇ ਉੱਤੇ ਲਾ ਦਿੱਤੀ ਤੇ ਗੁਰੂ ਦਸਮ ਪਾਤਸ਼ਾਹ ਤੇ ਵਿਸ਼ਵਾਸ ਰੱਖ ਕੇ ਐਲਾਨ ਕਰਕੇ ਕਹਿੰਦਾ, ਕਾਜੀ ਸਾਹਿਬ ਬਸ ਮੈਂ ਜੋ ਕਰਨਾ ਸੀ ਉਹ ਕਰ ਦਿੱਤਾ, ਮੈਂ ਇੱਕ ਗੁਰੂ ਕਲਗੀਧਰ ਪਾਤਸ਼ਾਹ ਦਾ ਨਿਮਾਣਾ ਜਿਹਾ ਸਿੱਖ ਹੈ ਤੇ ਮੈਨੂੰ ਮੇਰੇ ਗੁਰੂ ਦੀ ਬਾਣੀ ਤੇ ਵਿਸ਼ਵਾਸ ਹੈ। ਇੱਕ ਗੁਰਸਿੱਖ ਦੀ ਚਰਨ ਧੂੜ ਮੇਰੇ ਪੁੱਤ ਦੇ ਮੱਥੇ ਨੂੰ ਲੱਗ ਗਈ ਹੈ, ਹੁਣ ਮੇਰੇ ਪਿਓ ਤੇ ਪੁੱਤ ਵਾਲਾ ਸਾਡਾ ਰਿਸ਼ਤਾ ਨਹੀਂ, ਇੱਕ ਗੁਰਸਿੱਖ ਦੀ ਚਰਨ ਧੂੜ ਮੱਥੇ ਨੂੰ ਲੱਗੀ ਹੈ, ਹੁਣ ਮੇਰੇ ਪੁੱਤ ਦਾ ਸਿਰ ਤਾਂ ਵੱਢਿਆ ਜਾ ਸਕਦਾ, ਸਿਰ ਝੁਕਾਇਆ ਨਹੀਂ ਜਾ ਸਕਦਾ। ਗੁਰਸਿੱਖ ਦੀ ਚਰਨ ਧੂੜ ਵਿੱਚ ਇੰਨੀ ਵੱਡੀ ਤਾਕਤ ਹੈ। ਕਹਿੰਦਾ ਮੈਂ ਚਰਨ ਧੂੜ ਆਪਣੇ ਪੁੱਤ ਦੇ ਮਸਤਕ ਨੂੰ ਲਾਤੀ ਹੈ, ਹੁਣ ਇਹਦਾ ਮੱਥਾ ਝੁਕਾਇਆ ਨਹੀਂ ਜਾ ਸਕਦਾ, ਸਿਰ ਝੁਕਾਇਆ ਨਹੀਂ ਜਾ ਸਕਦਾ। ਇਹ ਕਤਲ ਤਾਂ ਕਰਵਾ ਲਏਗਾ ਸਿਰ, ਪਰ ਸਿਰ ਝੁਕਾਏਗਾ ਨਹੀਂ। ਸਾਧ ਸੰਗਤ ਉਹੀਓ ਕੁਝ ਹੋਇਆ ਜਿੱਥੇ ਸੁਬੇਗ ਸਿੰਘ ਜੀ ਦੀ ਦ੍ਰਿੜਤਾ ਰਹੀ, ਸ਼ਾਹਬਾਜ਼ ਸਿੰਘ ਵੀ ਦ੍ਰਿੜ ਹੋ ਗਿਆ। ਦੋਵਾਂ ਪਿਓ ਪੁੱਤਾਂ ਨੂੰ ਚਰਖੜੀ ਤੇ ਚੜ੍ਹ ਕੇ ਸ਼ਹੀਦ ਕੀਤਾ। ਅੱਜ ਅਰਦਾਸ ਵੀ ਯਾਦ ਕਰੀਦਾ ਆਪਾਂ, ਅੱਜ ਅਰਦਾਸ ਵੀ ਯਾਦ ਕਰੀਦਾ। ਗੁਰਸਿੱਖਾਂ ਦੀ ਚਰਨ ਧੂੜ ਵਿੱਚ ਇੰਨੀ ਵੱਡੀ ਕਰਾਮਾਤ ਹੈ। ਤਾਈਓ ਪਾਤਸ਼ਾਹ ਨੇ ਕਿਹਾ, ਭਾਈ ਤੂੰ ਬੰਦਗੀ ਨਹੀਂ ਬਹੁਤੀ ਕਰ ਸਕਦਾ, ਬੰਦਗੀ ਵਾਲਿਆਂ ਦੀ ਚਰਨ ਧੂੜ ਮੰਗ ਲਿਆ ਕਰ, ਤੇਤੋਂ ਸੇਵਾ ਨਹੀਂ ਹੋ ਸਕਦੀ, ਸੇਵਾ ਵਾਲਿਆਂ ਦੀ ਚਰਨ ਧੂੜ ਮੰਗ ਲਈ। ਉਹ ਤੂੰ ਇੰਨਾ ਵੱਡਾ ਤਿਆਗੀ ਨਹੀਂ ਹੋ ਸਕਦਾ, ਕਿਸੇ ਤਿਆਗ ਕਰਨ ਵਾਲੇ ਦੀ ਚਰਨ ਧੂੜ ਮੰਗ ਲਈ, ਕਿਉਂਕਿ ਉਸ ਗੁਰਸਿੱਖ ਵਿੱਚ ਗੁਰੂ ਵਰਤਦਾ ਹੈ। ਆਪਾਂ ਜਿੰਨੇ ਬੈਠੇ ਇੱਥੇ ਮਕਸਦ ਹੀ ਇਹ ਹੈ। ਦੇਖੋ ਸਾਡਾ ਤਾਂ ਕਈਆਂ ਦਾ ਨਿਤਨੇਮ ਵੀ ਪੂਰਾ ਨਹੀਂ, ਆਪਣੇ ਮਨਾਂ 'ਚ ਝਾਤ ਮਾਰਿਓ। ਮੈਂ ਇੱਕ ਪਰਿਵਾਰ ਦੇ ਗਿਆ, ਮੇਰਾ ਸੁਭਾਅ ਹੁੰਦਾ ਮੈਂ ਬੱਚਿਆਂ ਨੂੰ ਪੁੱਛਣਾ, ਬੇਟੇ ਜਪਜੀ ਸਾਹਿਬ ਕਰਦੇ ਹੋ? ਤਾਂ ਸਾਧ ਸੰਗਤ ਉਹ ਛੋਟੇ ਜਿਹਾ ਬੱਚਾ ਤੀਜੀ ਕੇ ਚੌਥੀ ਕਲਾਸ 'ਚ ਪੜ੍ਹਦਾ। ਮੈਂ ਉਹਨੂੰ ਪੁੱਛਿਆ, ਬੇਟੇ ਜਪਜੀ ਸਾਹਿਬ ਪੜ੍ਹਨਾ? ਕਹਿੰਦੇ ਹਾਂਜੀ ਅੰਕਲ ਜੀ ਮੈਂ ਪੜ੍ਹਦਾ ਰੋਜ਼, ਸਕੂਲ ਜਾਣ ਤੋਂ ਪਹਿਲਾਂ ਜਪਜੀ ਸਾਹਿਬ ਕਰਨਾ।
ਤੇ ਉਹ ਬੱਚਾ, ਬੱਚੇ ਸੱਚੇ ਹੁੰਦੇ ਨੇ। ਉਹਨੇ ਨਾਲ ਮੈਨੂੰ ਕਿਹਾ ਕਿ ਨਾ ਬਾਬਾ ਜੀ, ਮੇਰਾ ਨਾ ਕੱਲ ਜਪਜੀ ਸਾਹਿਬ ਇੱਕ ਰਹਿ ਗਿਆ ਸੀ, ਕੱਲ ਮੈਂ ਜਪਜੀ ਸਾਹਿਬ ਨਹੀਂ ਕੀਤਾ। ਮੈਂ ਕਿਹਾ ਫੇਰ? ਕਹਿੰਦਾ ਅੱਜ ਮੈਂ ਦੋ ਜਪਜੀ ਸਾਹਿਬ ਕੀਤੇ, ਕੱਲ ਵਾਲਾ ਵੀ ਕੀਤਾ। ਤੇ ਬਾਬਾ ਜੀ ਜਦੋਂ ਮੈਂ ਕੱਲ ਵਾਲਾ ਜਪਜੀ ਸਾਹਿਬ ਅੱਜ ਕਰ ਰਿਹਾ ਸੀ ਨਾ, ਕਹਿੰਦਾ ਮੈਨੂੰ ਯਾਦ ਆਇਆ ਇੱਕ ਦਿਨ ਮੰਮੀ ਪਾਪਾ ਨਾਲ ਅਸੀਂ ਵਿਆਹ ਗਏ ਸੀ, ਉਦਣ ਵੀ ਜਪਜੀ ਸਾਹਿਬ ਰਹਿ ਗਿਆ ਸੀ। ਕਹਿੰਦਾ ਮੈਂ ਉਹ ਵੀ ਅੱਜ ਕੀਤਾ, ਤਿੰਨ ਜਪਜੀ ਸਾਹਿਬ ਕੀਤੇ। ਮੇਰੇ ਮਨ ਚੋਂ ਆਵਾਜ਼ ਆਈ, ਉਹ ਮਨ, ਇਹ ਬੱਚੇ ਦੇ ਦੋ ਜਪਜੀ ਸਾਹਿਬ ਰਹਿ ਗਏ, ਇਹਨੂੰ ਯਾਦ ਹੈ, ਇਹਨੇ ਪਿਛਲੇ ਦੋ ਵੀ ਕਰ ਲਏ। ਆਪਣੇ ਮਨਾਂ 'ਚ ਝਾਤ ਮਾਰੋ, ਸਾਡੇ ਕਿੰਨੇ ਜਪਜੀ ਸਾਹਿਬ ਰਹਿ ਗਏ, ਕਿੰਨੇ ਦਿਨਾਂ ਦੇ ਸਾਡੇ ਜਪਜੀ ਸਾਹਿਬ ਰਹਿ ਗਏ, ਅਸੀਂ ਪੂਰੇ ਨਹੀਂ ਕਰ ਸਕੇ। ਅੱਜ ਤੁਸੀਂ ਜਪਣ ਵਾਲਿਆਂ ਦੀ ਜਗ੍ਹਾ ਤੇ ਆਏ ਹੋ, ਇੱਕ ਦ੍ਰਿੜਤਾ ਕਰਕੇ ਅਰਦਾਸ ਕਰਿਓ, ਪਾਤਸ਼ਾਹ ਬਸ ਸਾਡਾ ਨਿਤਨੇਮ ਨਾ ਕਦੇ ਰਵੇ, ਨਿਤਨੇਮ ਕਰਾ ਲਿਆ ਕਰੋ, ਫਿਰ ਇੱਥੇ ਆਉਣ ਦਾ ਲਾਭ ਹੈ। ਔਰ ਮੇਰਾ ਵਿਸ਼ਵਾਸ ਹੈ ਜੇ ਦਿਲੋਂ ਉਹਨਾਂ ਦੀ ਯਾਦ ਮਨਾਉਣ ਆਏ ਹੋ, ਜੋ ਮੰਗ ਲਓਗੇ ਉਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਦੇ ਦੇਣਾ। ਭਾਈ ਜਦੋਂ ਸਿਫਾਰਿਸ਼ ਪੈ ਜਾ ਕਿਸੇ ਦੀ, ਫਿਰ ਕੰਮ ਹੋ ਜਾਂਦਾ। ਬੰਦਗੀ ਵਾਲਿਆਂ ਦੀ ਸਿਫਾਰਿਸ਼ ਪੈਂਦੀ ਹੈ। ਇੱਥੇ ਆਉਣ ਦਾ ਮਕਸਦ ਪਤਾ ਕੀ ਹੈ? ਚਾਅ ਪੈਦਾ ਹੋਵੇ ਨਾਮ ਜਪਣ ਦਾ, ਬਾਣੀ ਪੜ੍ਹਨ ਦਾ, ਸੇਵਾ ਕਰਨ ਦਾ ਚਾਅ ਪੈਦਾ ਹੋਵੇ, ਚਾਅ ਉਹ ਗੁਰਸਿੱਖਾਂ ਵਿੱਚ ਜਾ ਕੇ ਹੁੰਦਾ। ਆ ਮੈਂ ਪੋਹ ਦੇ ਮਹੀਨੇ ਸ਼੍ਰੀ ਦਰਬਾਰ ਸਾਹਿਬ ਗਿਆ ਤੇ ਮੇਰੇ ਨਾਲ ਇੱਕ ਸੱਜਣ, ਠੰਡ ਬੜੀ ਸੀ, ਜ਼ੀਰੋ ਡਿਗਰੀ ਟੈਂਪਰੇਚਰ। ਤਾਂ ਸਾਧ ਸੰਗਤ ਜਦੋਂ ਉੱਥੇ ਗਏ, ਉਹ ਮੇਰੇ ਨਾਲ ਜਿਹੜੇ ਸੱਜਣ ਸੀ ਨਾ, ਉਹ ਕਹਿੰਦੇ ਭਾਈ ਸਾਹਿਬ ਠੰਡ ਬਹੁਤ ਹੈ, ਵੀ ਜੇ ਇਸ਼ਨਾਨ ਨਾ ਕਰੀਏ ਸਰੋਵਰ 'ਚ। ਮੈਂ ਕੋਈ ਗੱਲ ਨਹੀਂ, ਤੁਹਾਡੀ ਮਰਜ਼ੀ ਹੈ, ਜੇ ਤੁਹਾਡਾ ਸਰੀਰ ਇਜਾਜ਼ਤ ਨਹੀਂ ਦਿੰਦਾ ਪੰਜ ਇਸ਼ਨਾਨਾਂ ਕਰ ਲਓ ਭਾਈ। ਜੇ ਠੰਡ ਲੱਗਦੀ ਹੈ ਐਵੇਂ ਮੇਰੇ ਕਰਕੇ ਬਿਮਾਰ ਨਾ ਨਾ ਹੋ ਜਿਓ, ਵੀ ਮੈਂ ਕਹਾਂ ਭਾਈ ਸਾਹਿਬ ਨੇ ਕਿਹਾ ਇਸ਼ਨਾਨ ਜ਼ਰੂਰ ਕਰੋ, ਤੁਸੀਂ ਬਿਮਾਰ ਹੋ ਜਾਓ। ਭਾਈ ਜੇ ਤੁਹਾਡਾ ਦਿਲ ਨਹੀਂ, ਠੰਡ ਜ਼ਿਆਦਾ ਹੈ, ਜ਼ੀਰੋ ਡਿਗਰੀ ਤੱਕ ਪਹੁੰਚ ਗਏ, ਚਲੋ ਤੁਸੀਂ ਪੰਜ ਇਸ਼ਨਾਨਾਂ ਕਰ ਲਓ, ਝੋਲਾ ਲੈ ਲਓ ਜਲ ਦਾ। ਕਹਿੰਦੇ ਠੀਕ ਹੈ। ਜਦੋਂ ਸਰੋਵਰ ਦੇ ਕੰਢੇ ਉਹ ਜਲ ਲੈਣ ਲੱਗੇ ਤੇ ਸਾਧ ਸੰਗਤ ਉਹ ਬੰਦੇ ਦੀ ਨਜ਼ਰ ਪਈ, ਦਸ ਗਿਆਰਾਂ ਸਾਲ ਦਾ ਬੱਚਾ ਸਰੋਵਰ ਵਿੱਚ ਦੋ ਤਿੰਨ ਚੁੱਭੀਆਂ ਲਾ ਕੇ ਇਸ਼ਨਾਨ ਕਰਕੇ ਬਾਹਰ ਨਿਕਲ ਰਿਹਾ। ਉਹਦੇ ਵੱਲ ਵੇਖ ਕੇ ਮੈਨੂੰ ਪਤਾ ਕੀ ਕਹਿੰਦਾ? ਕਹਿੰਦਾ ਭਾਈ ਸਾਹਿਬ ਜੀ, ਜੇ ਆ ਬੱਚਾ ਇਸ਼ਨਾਨ ਕਰ ਸਕਦਾ ਸਾਨੂੰ ਕੀ ਹੋਇਆ? ਮੈਂ ਕਿਹਾ ਕੁਛ ਵੀ ਨਹੀਂ ਹੋਇਆ, ਕਰੋ। ਉਹਨੇ ਇਸ਼ਨਾਨ ਕੀਤਾ। ਭਾਈ ਦੂਜਿਆਂ ਵੱਲ ਵੇਖ ਕੇ ਚਾਅ ਪੈਦਾ ਹੁੰਦਾ, ਤਿਨਾਂ ਦੇਖ ਮਨ ਚਾਉ ਉਠੰਦਾ, ਹੁਣ ਕਦ ਪਾਈ ਗੁਣ ਤਾਸਾ। ਇੱਥੇ ਇਸੇ ਲਈ ਇਕੱਠੇ ਹੋਏ ਵੀ ਚਾਅ ਪੈਦਾ ਹੋਵੇ ਬਾਣੀ ਪੜ੍ਹਨ। ਨਿਤਨੇਮ ਪੱਕਾ ਕਰੋ, ਅਰਦਾਸ ਕਰੋ ਗੁਰੂ ਚਰਨਾਂ 'ਚ। ਮਹਾਰਾਜ ਸਵੇਰੇ ਉੱਠਦਿਆਂ ਸਾਰ ਸਾਨੂੰ ਵਾਹਿਗੁਰੂ ਚੇਤੇ ਆਵੇ, ਇਹ ਹੋਮਵਰਕ ਸਾਡਾ ਪੂਰਾ ਹੋਵੇ। ਗੁਰ ਸਤਿਗੁਰ ਕਾ ਜੋ ਸਿੱਖ ਅਖਾਏ ਸੋ ਭਲਕੇ ਉਠਰ ਨਾਮ ਧਿਆਵੇ। ਅੱਛਾ, ਬੱਚਾ ਸਕੂਲੋਂ ਘਰ ਆ ਕੇ ਹੋਮਵਰਕ ਨਾ ਕਰੇ, ਉਹਦਾ ਰਿਜ਼ਲਟ ਫੇਲ ਹੁੰਦਾ ਹੈ। ਤੇ ਯਾਦ।